ਜਿਨ੍ਹਾਂ ਨੇ ਜਪਿਆ ਵਾਹਿਗੁਰੂ, ਤਿਨਾਂ ਦਾ ਰਾਖਾ।
ਗੁਰੂ ਸਾਹਿਬ ਇੱਥੇ ਜਦੋਂ ਪਹੁੰਚੇ ਤਾਂ ਚਮਕੌਰ ਦੀ ਜੰਗ ਤੋਂ ਬਾਅਦ ਆਏ ਨੇ ਤੇ ਉੱਧਰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਖਬਰ ਲੈਣ ਲਈ ਗੁਰੂ ਸਾਹਿਬ ਨੇ ਨੂਰੇ ਮਾਹੀ ਨੂੰ ਸਰਹੰਦ ਭੇਜਿਆ। ਸਰਹੰਦ ਤੋਂ ਗੁਰੂ ਸਾਹਿਬ ਤਾਂ ਜਾਣੀ ਜਾਣ ਸੀਗੇ। ਸਰਹੰਦ ਤੋਂ ਜਦੋਂ ਨੂਰੇ ਮਾਹੀ ਆ ਰਿਹਾ ਸੀ ਤਾਂ ਜਦ ਪਵਿੱਤਰ ਜੰਡ ਤੁਸੀਂ ਦੇਖ ਰਹੇ ਹੋ, ਇੱਥੇ ਇਸ਼ਾਰਾ ਕਰਕੇ ਗੁਰੂ ਸਾਹਿਬ ਨੇ ਸਿੰਘਾਂ ਨੂੰ ਚੜ੍ਹਾ ਕੇ ਦੇਖਿਆ ਕਿ ਦੇਖੋ ਨੂਰੇ ਮਾਹੀ ਆ ਰਿਹਾ। ਤੋ ਇਤਿਹਾਸ ਦੇ ਮੁਤਾਬਕ ਜਦੋਂ ਨੂਰੇ ਮਾਹੀ ਜੀ ਨੇ ਆ ਕੇ ਇਤਿਹਾਸ ਦੱਸਿਆ ਕਿ ਭਾਣਾ ਵਰਤ ਚੁੱਕਿਆ, ਛੋਟੇ ਸਾਹਿਬਜ਼ਾਦੇ ਸ਼ਹੀਦ ਹੋ ਚੁੱਕੇ ਨੇ, ਤਾਂ ਗੁਰੂ ਸਾਹਿਬ ਨੇ ਫਿਰ ਇੱਥੇ ਕਾਈ ਦਾ ਬੂਟਾ ਆਪਣੇ ਤੀਰ ਨਾਲ ਪੁੱਟ ਕੇ ਜ਼ੁਲਮ ਰਾਜ ਦਾ, ਮੁਗਲ ਰਾਜ ਦਾ ਅੰਤ ਕਰ ਦਿੱਤਾ।
ਜਿਨ੍ਹਾਂ ਨੇ ਜਪਿਆ ਵਾਹਿਗੁਰੂ।